ਅਸਲਾਮੁਅਲੈਕੁਮ ਉਮੀਦ ਕਹਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਔਰੰਗਜ਼ੇਬ ਇੱਕ ਜ਼ਾਲਮ ਬਾਦਸ਼ਾਹ ਸੀ ਇਸ ਦੇ ਬਾਰੇ ਸਾਰੇ ਜਾਣਦੇ ਹੈ ਲੇਕਿਨ ਕਿਸ ਹੱਦ ਤੱਕ ਜ਼ੁਲਮ ਦੀਓ ਨੇ ਇੰਤਹਾ ਕੀਤੀ ਇਹ ਅਸੀਂ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰ ਸਿੰਘ ਮਸਕੀਨ ਜੀ ਨੂੰ ਜਾਣਾਂਗੇ ਬਹੁਤ ਬੜੀ ਤੇ ਇੰਟਰਸਟਿੰਗ ਕਥਾ ਹੈ ਤੁਸੀਂ ਸੁਣੋਗੇ ਤੁਹਾਨੂੰ ਆਨੰਦ ਆਏਗਾ ਸੋ ਚਲ ਕੇ ਕਥਾ ਸੁਣਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਮੰਨ ਦੇ ਇੱਕ ਛੋਟੀ ਜਿਹੀ ਗਾਥਾ ਮੈਨੂੰ ਚੇਤੇ ਆਈ ਹੈ ਇਸ ਨੂੰ ਸਪਸ਼ਟ ਕਰਨ ਦੀ ਮੈਂ ਕੋਸ਼ਿਸ਼ ਕਰਾਂ ਤੇ ਔਰੰਗਜ਼ੇਬ ਨੂੰ ਨਜ਼ਰਾਨੇ ਵਜੋਂ ਇੱਕ ਬੜਾ ਕੀਮਤੀ ਆਇਨਾ ਪੇਸ਼ ਕੀਤਾ ਖੂਬਸੂਰਤ ਸ਼ੀਸ਼ਾ ਉਹ ਵੀ ਉਹ ਚੀਨ ਤੋਂ ਲਿਆਇਆ ਸੀ ਉਸ ਆਇਨੇ ਦੇ ਚਾਰੋਂ ਪਾਸੇ ਬੇਲ ਬੂਟੇ ਸਨ ਤੇ ਸੋਹਣਾ ਮੀਨਾਕਾਰੀ ਦਾ ਕੰਮ ਹੋਇਆ ਹੋਇਆ ਸੀ ਨਜ਼ਰਾਨੇਵੰਨੋ ਪੇਜ ਕੀਤਾ ਫਿਰ ਵੇਚਣ ਦੀ ਉਸਨੂੰ ਇਜਾਜ਼ਤ ਮਿਲ ਗਈ ਔਰੰਗਜ਼ੇਬ ਨੇ ਇਹ ਆਇਨਾ ਇਹ ਸ਼ੀਸ਼ਾ ਜ਼ੈਬੁਲ ਨਸਾ ਦੇ ਕਮਰੇ ਚ ਲਗਵਾ ਦਿੱਤਾ ਜ਼ੈਬੁਲ ਨਸਾ ਇਸ ਦੀ ਚਹੇਤੀ ਲੜਕੀ ਸੀ ਅਰੇ 40 ਸਾਲ ਦੀ ਹੋ ਗਈ ਸੀ ਔਰੰਗਜ਼ੇਬ ਨੇ ਇਸ ਦੀ ਸ਼ਾਦੀ ਨਹੀਂ ਕੀਤੀ ਸੀ ਕਾਰਨ ਭਰਾ ਇਸ ਨੇ ਮਾਰ ਦਿੱਤੇ ਭਤੀਜੇ ਇਸ ਨੇ ਮਾਰ ਦਿੱਤੇ ਪਿਓ ਜੇਲ੍ਹ ਦੇ ਚ ਭੈਣ ਜੇਲ੍ਹ ਵਿੱਚ ਬੱਚੀ ਜਵਾਨ ਹੋਈ ਤੇ ਸੋਚਦਾ ਇਸ ਦੀ ਸ਼ਾਦੀ ਕੀਤੀ ਤੇ ਕਿਦਰੇ ਦਾਮਾਦ ਮੇਰੇ ਕੋਲ ਤਖਤ ਨਾ ਖੋਲਵੇ ਸੋਚਣੀ ਦੋ ਦਾਮਾਦ ਹੁਣੇ ਹੀ ਸਦਮ ਨੇ ਮਾਰੇ ਨੇ ਇਰਾਕ ਦੇ ਚ ਸ਼ਾਇਦ ਅਖਬਾਰਾਂ ਦੇ ਪੜਨ ਵਾਲਿਆਂ ਨੂੰ ਜ਼ਰੂਰ ਪਤਾ ਹੋਵੇ ਦੋ ਦਾਮਾਦ ਮਾਰੇ ਆਪਣੀਆਂ ਹੀ ਲੜਕੀਆਂ ਨੂੰ ਬੇਵਾਕੀ ਦਾ ਰਾਜਨੀਤੀ ਇਤਨਾ ਕਠੋਰ ਕਰ ਦਿੰਦੀ ਹੈ ਹਰਦਾ ਕੌਣ ਪਿਓ ਹੈ ਕੌਣ ਪਿਰਾ ਹੈ ਕੌਣ ਬਤੇ ਜਾਏ ਕੌਣ ਲੜਕੀ ਹੈ ਕੌਣ ਲੜਕਾ ਹੈ ਕੁਝ ਵੀ ਨਹੀਂ ਇਤਨਾ ਕਠੋਰ ਕਰ ਦਿੰਦੀ ਹੈ ਅਗਰ ਮਨੁੱਖ ਧਾਰਮਿਕ ਨਹੀਂ ਤੋ ਰਾਜਨੀਤਿਕ ਪੱਥਰ ਦੀ ਤਰ੍ਹਾਂ ਕਠੋਰ ਹੋਵੇਗਾ ਕੁਝ ਵੀ ਨਹੀਂ ਇਹ ਵੀ ਮਰਜ਼ ਕਰਦੇ ਮੁਖਤਸਰ ਮਰਜ਼ ਕਰਾਂ ਜਦ ਜ਼ੇਬਲ ਨਸਾਨੇ ਦੇਖਿਆ ਪਿਓ ਨੇ ਮੇਰਾ ਘਰ ਤੇ ਵਸਾਣਾ ਨਹੀਂ ਕਿ ਇਹ ਆਪਣੇ ਹਿਰਦੇ ਦੇ ਘਰ ਦੇ ਚ ਖੁਦਾ ਨੂੰ ਲਿਆਉਣ ਦੀ ਕੋਸ਼ਿਸ਼ ਕਰਨ ਲੱਗ ਪਈ ਬੰਦਗੀ ਕਰਨੀ ਸਵੇਰੇ ਸ਼ਾਮ ਕੁਰਾਨ ਦੀ ਤਲਾਵਤ ਪੰਜ ਵਕਤ ਦੀ ਨਮਾਜ਼ ਹੱਥ ਵਿੱਚ ਤਸਬੀਹ ਤੇ ਸਾਰਾ ਦਿਨ ਅੱਲਾਹ ਹੋ ਅੱਲਾਹ ਅੱਲਾਹ ਐਂ ਤੇਰੀ ਜਾਨ ਕੁਝ ਥੋੜਾ ਜੈ ਇਸ ਨੂੰ ਸਰੂਰ ਵੀ ਮਿਲਣ ਲੱਗ ਪਿਆ ਹੁਣ ਜਿਹੜਾ ਬੰਦਾ ਇਤਨੀ ਬੰਦਗੀ ਕਰੇ ਤਾਂ ਕੁਝ ਨਾ ਕੁਝ ਤੇ ਗੱਲ ਬਣਦੀ ਹੈ ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ ਇੱਕ ਤਿਲ ਨਹੀਂ ਬੰਨੇ ਘਾਲੇ ਇੱਕ ਤਿਲ ਜਿਤਨੀ ਵੀ ਘਾਲਣਾ ਵਿਅਰਥ ਨਹੀਂ ਜਾਂਦੀ ਤੇ ਉਹ ਤੇ ਬਹੁਤ ਕੁਝ ਕਰਦੀ ਸੀ ਰਮਜ਼ਾਨ ਦੇ ਦਿਨਾਂ ਚ ਪੂਰੇ ਰੋਜ਼ੇ ਰੱਖਦੀ ਸੀ ਕੁਰਾਨ ਦੀ ਤਲਾਵਤ ਕਰਦੇ ਸੀ ਸਾਰਾ ਦਿਨ ਤਸਬੀਹ ਫੇਰਦੇ ਸੀ ਅੱਜ ਇਹ ਕੀਮਤੀ ਆਇਨਾ ਸ਼ੀਸ਼ਾ ਜਦ ਔਰੰਗਜ਼ੇਬ ਦੇ ਜ਼ੇਬਲ ਨਸਾਹ ਦੇ ਵਿਸ਼ਾਲ ਕਮਰੇ ਦੇ ਸਜਾ ਕੇ ਰੱਖਿਆ ਗਿਆ ਤੋ ਇਸ ਨੇ ਗਾਲਬਨ 15-20 ਸਾਲਾਂ ਬਾਅਦ ਅੱਜ ਸ਼ੀਸ਼ੇ ਦੇ ਸਾਹਮਣੇ ਖੜੇ ਹੋ ਕੇ ਆਪਣਾ ਮੂੰਹ ਵੇਖਣ ਦੀ ਕੋਸ਼ਿਸ਼ ਕੀਤੀ ਕਿਤਨਾ ਚਿਰ ਹੋ ਗਿਆ ਸੀ ਉਹ ਫਕੀਰਾਂ ਨਾਲ ਤਬੀਅਤ ਚ ਰਹੀ ਕਿਉਂਕਿ ਉਹਨੂੰ ਪਤਾ ਚੱਲ ਗਿਆ ਸੀ ਕਿ ਉਹਨੇ ਮੇਰਾ ਘਰ ਨਹੀਂ ਵਸਾਣਾ ਤੋ ਚਲੋ ਮੈਂ ਖੁਦਾ ਨੂੰ ਆਪਣੇ ਘਰ ਲੈ ਆਵਾਂ ਆਪਣੇ ਹਿਰਦੇ ਚ ਲੈ ਆਵਾਂ ਉਹ ਇਸ ਤਰ੍ਹਾਂ ਦੀ ਕੋਸ਼ਿਸ਼ ਕਰਦੀ ਰਹੀ ਕਿਉਂਕਿ ਕਹਿੰਦੇ ਨੇ ਜਦ ਸਾਰੇ ਆਸਰੇ ਟੁੱਟ ਜਾਣ ਤਾਂ ਫਿਰ ਮਨੁੱਖ ਲਈ ਪ੍ਰਮਾਤਮਾ ਦੇ ਸਾਰੇ ਤੋਂ ਬਿਨਾ ਹੋਰ ਕੋਈ ਸਹਾਰਾ ਨਹੀਂ ਹੁੰਦਾ ਸ਼ੀਸ਼ੇ ਦੇ ਜਿਵੇਂ ਆਪਣਾ ਮੁਖੜਾ ਵੇਖਿਆ ਤੋ ਵੇਖਦੀ ਰਹੇਗੀ ਮਨੋਚਿੰਤਕ ਇਸ ਨਾਲ ਰਾਜ਼ੀ ਨੇ ਕਿ ਕਦੀ ਕਦੀ ਐਸਾ ਵੀ ਹੁੰਦਾ ਹੈ ਮਨੁੱਖ ਆਪਣੇ ਉੱਤੇ ਆਪ ਹੀ ਮੋਹਿਤ ਹੋ ਜਾਂਦਾ ਹੈ ਔਰ ਆਪਣੇ ਆਪ ਨੂੰ ਬਾਰੀ-ਬਾਰ ਦੇਖੀ ਜਾਂਦਾ ਹੁੰਦਾ ਹੁੰਦੇ ਨੇ ਇਸ ਤਰ੍ਹਾਂ ਕਮ ਸੇ ਕਮ 5000 ਮਨੁੱਖਾਂ ਦੇ ਚੋਂ 1-2 ਤੇ ਐਸੇ ਹੋਣੇ ਚਾਹੀਦੇ ਆਪਣੇ ਆਪ ਦੇਤੇ ਆਪ ਹੀ ਮੋਹਿਤ ਹੋ ਜਾਣ ਹਰ ਵਕਤ ਆਪਣੇ ਆਪ ਨੂੰ ਦੇਖਦੇ ਰਹੇ ਨੇ ਏ ਆਪਣੇ ਉੱਤੇ ਆਪ ਹੀ ਮੋਹਿਤ ਹੋ ਗਈ। ਬਾਰ ਬਾਰ ਸ਼ੀਸ਼ੇ ਦੇ ਅੱਗੋਂ ਖੜ੍ਹੀਏ ਵੇਖੀ ਜਾ ਰਹੀਏ, ਵੇਖੀ ਜਾ ਰਹੀਏ। ਹੁਣ ਕਈ ਦਫਾ ਫਜਰ ਦੀ ਨਮਾਜ਼ ਖੁੰਝ ਜਾਂਦੀ ਹੈ। ਕਈ ਦਫਾ ਅਸਰ ਦੀ ਨਮਾਜ਼ ਖੁੰਝ ਜਾਂਦੀ ਹੈ। ਕਈ ਦਫਾ ਇਸ਼ਾ ਦੀ ਨਮਾਜ਼ ਵੀ ਨਹੀਂ ਪੜ੍ਹਦੀ। ਸ਼ੀਸ਼ਾ ਦੇਖਦੀ ਰਹਿ ਜਾਂਦੀ ਹੈ। ਨਮਾਜ਼ ਦਾ ਵਕਤ ਹੋ ਜਾਂਦਾ ਹੈ। ਉਨ ਤਸਬੀਹ ਵੀ ਹੱਥੋਂ ਬਾਰ-ਬਾਰ ਗਿਰ ਜਾਂਦੀ ਏ ਹੁਣ ਨਿਯਮ ਪੂਰਵਕ ਕੁਰਾਨ ਦੀ ਤਲਾਵਤ ਵੀ ਨਹੀਂ ਕਰਦੀ ਉਲਝ ਗਈ ਆਪਣੇ ਰੂਪ ਦੇ ਵਿੱਚ ਉਲਝ ਗਈ ਬਾਰ-ਬਾਰ ਦੇਖ ਲਈਏ ਇੱਕ ਦਿਨ ਬਾਗ ਚਮਨ ਦੇ ਵਿੱਚ ਬੈਠੀ ਸੀ ਗੁਲਿਸਤਾਨ ਦੇ ਵਿੱਚ ਬਗੀਚੇ ਖਿੜੇ ਹੋਏ ਚਾਰੋਂ ਪਾਸੇ ਫੁੱਲ ਮੌਸਮੇ ਬਹਾਰ ਬੈਠੀ ਸੀ ਹਾਦਮਾ ਨੂੰ ਆਵਾਜ਼ ਮਾਰੀ ਗੋਲੀ ਨਾਲ ਆਖਿਓ ਜੋ ਚੀਨ ਤੋਂ ਆਈ ਨਾ ਆਇਆ ਨਾ ਸ਼ੀਸ਼ਾ ਇੱਥੇ ਲੈ ਕੇ ਆ ਚੁੱਕ ਲਿਆ ਮੈਂ ਇਸ ਬਗੀਚੇ 'ਚ ਸ਼ੀਸ਼ੇ ਦੇ 'ਚ ਆਪਣਾ ਮੁਖੜਾ ਵੇਖਣਾ ਤੇ ਮੁਸ਼ਾਬਦ ਕਰਨੀ ਹੈ ਤੁਲਨਾ ਕਰਨੀ ਹੈ ਇਹ ਫੁੱਲ ਖੂਬਸੂਰਤ ਨੇ ਕਿ ਮੈਂ ਮੈਂ ਫੁੱਲਾਂ ਦੇ ਸਾਹਮਣੇ ਆਪਣਾ ਮੁਖੜਾ ਵੇਖਣਾ ਕੋਈ ਤੁਲਨਾ ਤੇ ਹੋਵੇ ਅਮੇ ਵੇਖੇ ਜਾਂ ਮ ਕੋਈ ਤੁਲਨਾ ਤੇ ਚਾਹੀਦੀ ਏ। ਤੋਂ ਗੋਲੀ ਖਾਦਮਾ ਵਿਚਾਰੀ ਪੱਜੀ ਹੋਈ ਗਈ। ਸ਼ੀਸ਼ੇ ਨੂੰ ਚੁੱਕਣ ਲੱਗੀ ਸ਼ੀਸ਼ਾ ਵਜਨੇ ਸੀ। ਇਸਤਰੀ ਦਾ ਸਰੀਰ ਨਾ ਸੰਭਾਲ ਸਕੇ। ਪੈਰ ਫਿਸਲਿਆ। ਸੰਗ ਮਰਮਰ ਦੇ ਫਰਸ਼ ਦੇ ਤੇ ਉਹ ਕੀਮਤੀ ਆਇਨਾ ਗਿਰ ਕੇ ਜਿਕਨਾ ਚੂਰ ਹੋ ਗਿਆ। ਰੇਜ਼ੇ ਰੇਜ਼ੋ ਕੰਮ ਦੇ ਹੋਏ ਹੱਥਾਂ ਨਾਲ ਬਾਹਰ ਆਈ ਖਾਲੀ ਹੱਥ ਦੇਖ ਕੇ ਕੜਕਦੀ ਹੋਈ ਆਵਾਜ਼ ਦੇ ਜ਼ੈਬੁਲ ਨਸਾ ਕਹਿੰਦੀ ਹੈ ਆਇਨਾ ਕੁਝ ਆਸਤ ਕਿੱਥੇ ਆਇਨਾ ਤੂੰ ਕਿਉਂ ਨਹੀਂ ਲਿਆ ਜਿੰਦਗੀ ਚ ਪਹਿਲੀ ਦਫਾ ਉੱਚਾ ਬੋਲੀਏ ਤੇ ਕੌੜਾ ਬੋਲੀਏ ਪਹਿਲੇ ਨਹੀਂ ਕਦੀ ਬੋਲੀ ਸੀ ਨਾ ਇਤਨਾ ਉੱਚਾ ਕਦੀ ਬੋਲੀ ਨਾ ਇਤਨਾ ਕੌੜਾ ਕਦੀ ਹੋਇ ਪਹਿਲੀ ਵਾਰ ਆਇਨਾ ਕੁਝ ਆਸਤ ਤੂੰ ਕੰਬਦੇ ਹੋਏ ਹੱਥਾਂ ਨਾਲ ਔਰ ਹੱਥਾਂ ਨੂੰ ਜੋੜ ਕੇ ਇਹ ਖਾਦਮਾ ਕਹਿੰਦੀ ਹੈ ਸ਼ਾਜ਼ਾਦੀ ਸਾਹਿਬਾ ਅੱਜ ਕੱذ ਆਇਨਾ ਜੀ ਨਹੀਂ ਸ਼ਿਕਸਤ ਮੇਰੀ ਮੌਤ ਆਈ ਹੈ ਉਹ ਜੋ ਚੀਨ ਦਾ ਬਣਿਆ ਹੋਇਆ ਕੀਮਤੀ ਆਇਨਾ ਸੀ ਨਾ ਮੇਰੇ ਕੋਲ ਟੁੱਟ ਗਿਆ ਟੁੱਟ ਗਿਆ हो मेरे हाथों गिर गए वो टूट गया अज कजा आई ना चीनी शिकस्त वो कवित्री सी शायरा सी बड़ा कुछ उसने लिखे और बहुत सारिया लिखता मिलदिया शायरा सी कवित्री सी उन्हें आख्या गोली खादमा फिर कै फिर क्या है? आज कज़ा आई ना चीनी शिकस्त। इधर मतलब है मेरी मौत आई है, कज़ा आई है, वो जो चीन तो आई ना आया सीन मेरे को टूट गया। रेज़े रेज़े हो गए। आज कज़ा आई ना चीनी शिकस्त। बोल पे जेब बोलने खूब सा, शोध सामाने खुद बीने शिकस्त। चंगा होया। ਆਪਣੇ ਆਪ ਨੂੰ ਵੇਖਣ ਦਾ ਸਮਾਨ ਟੁੱਟ ਗਿਆ ਹੁਣ ਮੈਂ ਆਪਣਾ ਮਨ ਵੇਖਿਆ ਕਰਾਂਗੀ ਆਪਣੇ ਖੁਦਾ ਨੂੰ ਵੇਖਣ ਦੀ ਕੋਸ਼ਿਸ਼ ਕਰਾਂਗੀ ਬਹੁਤ ਮੁद्दत ਹੋ ਗਈ ਮੈਂ ਆਪਣਾ ਮਨ ਹੀ ਨਹੀਂ ਦੇਖਿਆ ਰੋਹੀ ਬਣੀ ਗੋਲੀ ਦਾ ਧੰਨਵਾਦ ਕੀਤਾ ਕਹਿਣ ਲੱਗੀ ਇਹ ਆਇਨਾ ਮੇਰੇ ਕੋਲ ਨਹੀਂ ਟੁੱਟਣਾ ਸੀ ਮੇਰੀ ਮੰਮਤਾ ਹੋ ਗਈ ਸੀ ਚੰਗਾ ਤੂੰ ਤੋੜਿਆ ਅੱਜ ਕੱZA ਆਇਨਾ ਜੀ ਨਹੀਂ ਸਿੱਖਸ ਖੂਬ ਸੁਧਾ ਸਾਮਾਨੇ ਖੁਦ ਵੀ ਨਹੀਂ ਸ਼ਿਕਸ਼ਤ ਹੁਣ ਮੈਂ ਆਪਣਾ ਮਨ ਵੇਖਾਂ ਦੀ ਤੇ ਜੋ ਆਪਣਾ ਮਨ ਵੇਖੇ ਗੁਰਮੁਖ ਹੈ ਅਭਿਆਸੀ ਅੰਦਰ ਮੁਖੀ ਹੈ ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ ਗੁਰੂ ਨਾਨਕ ਕਹਿੰਦੇ ਕੋਈ ਵਿਰਲਾ ਹੀ ਗੁਰਮੁਖ ਹੈ ਆਪਣਾ ਮਨ ਵੇਖਦਾ ਹੋਵੇ ਤੇ ਜਦ ਮਨ ਵੇਖੇਗਾ ਤਨ ਇਸ ਦਾ ਕਿਤਨਾ ਵੀ ਸਾਫ ਸੁਥਰਾ ਹੋਵੇ ਤੇ ਚੰਗਾ ਹੋਵੇ ਖੂਬਸੂਰਤ ਹੋਵੇ ਗੁਸਤਾਖੀ ਮਾਫ ਮਨ ਤੇ ਕਰੀਬਨ ਕਰੀਬਨ 90% ਦੀ ਮਨੁੱਖਾਂ ਦਾ ਬਦਸੂਰਤ ਹੈ ਵਿਚਾਰ ਠੀਕ ਨਹੀਂ ਨੇ ਸੋਚਣੀ ਠੀਕ ਨਹੀਂ ਨੇ ਯਾਦਾਂ ਠੀਕ ਨਹੀਂ ਨੇ ਇਸੇ ਕਰਕੇ ਦੁੱਖ ਹੈ ਮਨ ਆਪਣੇ ਤੇ ਬੁਰਾ ਮਿਠਾ ਨਾਂ ਦੇਖੇ ਸਗਣ ਸ੍ਰਿਸ਼ਟ ਸਾਜਨਾ ਮਨੁੱਖ ਬੁਰਾ ਕਿਸ ਦਾ ਸੋਚਦਾ ਹੈ ਓਪਰੇ ਬੇਗਾਨੇ ਦਾ ਬੁਰੀਆਂ ਯਾਦਾਂ ਕਿਸ ਦੇ ਲਈ ਓਪਰੇ ਬੇਗਾਨੇ ਲਈ ਆਪਣੇ ਲਈ ਨਹੀਂ सारे अपने दिखाई देते हैं तो कौन किस लिए बुरा सोचेगा तो एकाग्रता प्रदान करी तन अस्थूल है मन सूक्ष्म है आत्मा अति सूक्ष्म है संसार अस्थूल है गुरु सूक्ष्म है प्रभु अति सूक्ष्म है थोड़ा समय में ज्यादा ना थोड़ा जहा खुलासा करा संसार सूक्ष्म है अखा का विषय है ਸੂਖਸ਼ਮ ਹੈ ਅੱਖਾਂ ਦਾ ਵਿਸ਼ਾ ਹੈ ਸੰਸਾਰ ਅਸਥੂਲ ਹੈ ਅੱਖਾਂ ਦਾ ਵਿਸ਼ਾ ਹੈ ਅੱਖਾਂ ਨਾਲ ਵੇਖ ਸਕਦੇ ਹਾਂ ਫਨੂੰ ਉੱਠਦੇ ਹੋਇਆ ਵੇਖ ਕੇ ਨਾ ਇਹ ਮੇਰੇ ਵਿਚਾਰ ਵੀ ਉੱਥੇ ਬੈਠੇ ਨੇ ਵੀ ਚੱਲੀ ਆਉਂਦਾ ਤਾਂ ਥੋੜਾ ਜਿਹਾ ਇਕਾਗਰਤਾ ਪ੍ਰਦਾਨ ਕਰਨੀ ਜ਼ਿਆਦਾ ਸਮਾਂ ਨਹੀਂ ਲੈਂਦਾ ਮੈਂ ਕੋਡ ਸੰਸਾਰ ਅਸਥੂਲ ਹੈ ਅੱਖਾਂ ਦਾ ਵਿਸ਼ਾ ਹੈ ਗੁਰੂ ਸੂਖਸ਼ਮ ਹੈ ਅੱਖਾਂ ਦਾ ਵਿਸ਼ਾ ਨਹੀਂ ਹੈ ਬਿਲਕੁਲ ਅੱਖਾਂ ਦਾ ਵਿਸ਼ਾ ਨਹੀਂ ਹੈ ਕੰਨਾਂ ਦਾ ਵਿਸ਼ਾ ਸੁਣਨਾ ਹੈ ਗੁਰੂ ਨੂੰ ਸੁਣਨਾ ਹੈ ਗੁਰੂ ਸਰਵਨ ਦਰਸ਼ਨ ਹੈ ਗੁਰੂ ਅੱਖਾਂ ਦਾ ਵਿਸ਼ਾ ਨਹੀਂ ਹੈ ਜਿਨ੍ਹਾਂ ਨੇ ਗੁਰਨਾਣਿਕ ਨੂੰ ਵੇਖਿਆ ਵੇਖਣ ਵਾਲਿਆਂ ਨੇ ਬੂਤਨਾ ਬਿਦਾਲਾ ਆਖਿਆ ਪੱਥਰ ਵੀ ਮਾਰੇ ਨੇ ਪਰ ਜਿਨ੍ਹਾਂ ਨੇ ਸੁਣਿਆ ਉਹ ਤੇ ਸਦਕੇ ਹੋਏ ਉਹ ਤੇ ਕੁਰਬਾਨ ਹੋਏ ਉਹ ਤੇ ਨਿਛਾਵਰ ਹੋਏ ਲਮਕਾਂਵਾ ਨਾ ਜਿਨ੍ਹਾਂ ਨੇ ਵੇਖਿਆ ਵੇਖਣ ਵਾਲਿਆਂ ਨੇ ਪੰਜਵੇਂ ਗੁਰੂ ਨਾਨਕ ਨੂੰ ਤਤੀ ਤਵੀ ਤੇ ਵਿਟਾ ਦਿੱਤਾ ਹੈ ਇਤਿਹਾਸ ਦੇ ਸਾਰੇ ਪੰਨੇ ਮੇ ਤੁਹਾਡੇ ਸਾਹਮਣੇ ਨਾ ਰੱਖ ਵੇਖਣ ਵਾਲਾ ਗੁਰੂ ਵੇਖਣ ਦਾ ਵਿਸ਼ਾ ਨਹੀਂ ਹੈ ਪਰ ਜਿਨ੍ਹਾਂ ਨੇ ਸੁਣਿਆ ਉਹ ਤੇ ਸਦਕੇ ਹੋਏ ਕੁਰਬਾਨ ਹੋਏ ਮੀਆ ਅਮੀਰ ਭਾਈ ਗੁਰਦਾਸ ਬਾਬਾ ਬੁਰਦਾ ਭਾਈ ਮਨ ਭਾਈ ਬਨੋ ਕਿਤੇ ਸਦਕੇ ਜਾਂਦੇ ਨੇ ਕੁਰਬਾਨ ਜਾਂਦੇ ਨੇ ਜਿਨ੍ਹਾਂ ਨੇ ਵੇਖਿਆ ਵੇਖਣ ਵਾਲਿਆਂ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਇੱਕ ਰਾਤ ਵੀ ਕਿਦਰੇ ਚੈਨ ਨਾਲ ਬੈਠਣ ਨਹੀਂ ਦਿੱਤਾ ਆਦਾ ਨੇ ਕبھی ਤੁਝ ਕੋ ਸੰਭਲਨੇ ਨਾ ਦਿਆ tha ਆਰਾਮ ਸੇ ਪਹਿਲੂ ਕੋ ਬਦਲਨੇ ਨਾ ਦਿਆ tha ala yaar khanjogi ਇਹ ਗੁਰੂ ਗੋਬਿੰਦ ਸਿੰਘ ਇਤਨੀ ਆਦਾਬਤਾ ਤੇਰੇ ਨਾਲ ਵੇਖਣ ਵਾਲਿਆਂ ਨੇ ਇਤਨੀ ਅਦਾਵਤ ਕੀਤੀ ਇਤਨੀ ਦੁਸ਼ਮਣੀ ਗੁਰੂ ਵੇਖਣ ਦਾ ਵਿਸ਼ਾ ਨਹੀਂ ਹੈ ਪਰ ਜਿਨ੍ਹਾਂ ਨੇ ਸੁਣਿਆ ਪੀਰ ਬੁੱਧੂ ਸਾਹਿਬ ਪੰਜ ਪਿਆਰੇ ਭਾਈ ਅਨੰਦ ਲਾਲ ਬਵੰਜਾ ਕਵੀ ਜਿਨ੍ਹਾਂ ਨੇ ਸੁਣਿਆ ਉਹਦੇ ਸਦਕੇ ਗਏ ਉਹਤੇ ਕੁਰਬਾਨ ਹੋ ਗਏ ਗੁਰੂ ਵੇਖਣ ਦਾ ਵਿਸ਼ਾ ਨਹੀਂ ਹੈ ਜਿਨ੍ਹਾਂ ਨੇ ਵੇਖਿਆ ਸਨ 84 ਦੇਚ ਹਜ਼ਾਰਾਂ ਗੁਰੂਗ੍ਰੰਥ ਸਾਹਿਬ ਜੀ ਦੀਆਂ ਬੀੜਾਂ ਇਹਨਾਂ ਦੀ ਬੇਦਵੀ ਹੋਈ ਜਲਾਈਆਂ ਗਈਆਂ 70 ਬੀੜਾਂ ਮੈਂ ਕਾਨਪੁਰ ਦੇਚ ਇਕੱਠੀਆਂ ਕੀਤੀਆਂ ਸਨ ਕਾਨਪੁਰ ਦੇ ਸੱਜਣ ਮੇਰੇ ਨਾਲ ਨੇ ਸੁਗਲ ਜੀ ਬੈਠੇ ਅਖਾਲੀ ਜੀ ਦੇ ਗੁਰਦੁਆਰੇ ਐ ਭਾਈ ਕਲਿਆਨ ਸਿੰਘ ਵੀ ਮੇਰੇ ਨਾਲ ਸਨ ਸਾਰਾ ਦਿਨ ਸੰਸਕਾਰ ਕਰਦੇ ਰਹੇ ਅੱਧ ਜਲੀਆਂ ਬੀੜਾਂ ਗੁਰਦੁਆਰਿਆਂ ਦੇਚ ਘਰਾਂ ਦੇਚ ਕੋਰ ਬੇਦਵੀ ਹੋਈ 84 ਦੇਚ ਜਦ ਸ਼ਾਮ ਦੇ 4 ਵਜੇ ਗਏ ਤੇ ਮੈਨੂੰ ਗਾਇਨੀ ਕਲਿਆਣ ਸਿੰਘ ਕਹਿਣ ਲੱਗੇ ਤੁਸੀਂ ਹਾਰਡ ਦੇ ਮਰੀਜ਼ ਹੋ ਹੁਣ ਸਾਰਾ ਦਿਨ ਅੱਗ ਦੇ ਅੱਗੋਂ ਬੈਠੇ ਹੋ ਇੱਕ ਪਾਸੇ ਹੋ ਮੈਂ ਕਿਹਾ ਸੰਗਤਾਂ ਵੀ ਨਾਲ ਆ ਗਈਆਂ ਨੇ ਸਾਰਾ ਕੰਮ ਹੋ ਜਾਏ ਇਹ ਸਿਰਫ ਇੱਕ ਕਾਨਪੁਰ ਦੇ ਚੋਆ ਲਖਨਊ ਦੇ ਬੁਖਾਰੋ ਦੇ ਸਾਟਾ ਨਗਰ ਦੇ ਸ ਦਿੱਲੀ ਰਿਤ ਅੰਦੌਰ ਦੇ ਚ ਹੋਰ ਸ਼ਹਿਰਾਂ ਦੇ ਚ ਕਿਤਨਾ ਹੋਇਆ ਇਹ ਤੇ ਬਿਆਨਨ ਤੋਂ ਪਰੇ ਹੈ ਜਿਨ੍ਹਾਂ ਨੇ ਵੇਖਿਆ ਉਹਨਾਂ ਨੇ ਘੋਰ ਬੇਅਦਬੀ ਕੀਤੀ ਗੁਰੂ ਗੰਨ ਸਾਹਿਬ ਦੀ ਪਰ ਜਿਨ੍ਹਾਂ ਨੇ ਸੁਣਿਆ ਉਹ ਤੇ ਸਦਕੇ ਜਾਂਦੇ ਨੇ ਕੁਰਬਾਨ ਜਾਂਦੇ ਨੇ ਗੁਰੂ ਵੇਖਣ ਦਾ ਵਿਸ਼ਾ ਨਹੀਂ ਗੁਰੂ ਸੁਣਨ ਦਾ ਵਿਸ਼ਾ ਸਰਵਨ ਦਰਸ਼ਨ ਹੈ ਪਰਮਾਤਮਾ ਅਨੁਭਵ ਕਰਨ ਦਾ ਵਿਸ਼ਾ ਹੈ ਨਾ ਵੇਖਣ ਦਾ ਵਿਸ਼ਾ ਨਾ ਸੁਣਨ ਦਾ ਵਿਸ਼ਾ ਇਹ ਵੀ ਮੈਰਜ ਕਰਦੇ ਅੱਖੀ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ ਫੈਰਾ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ ਜੀਬੇ ਬਾਝੋਂ ਬੋਲਣਾ ਤੇ ਜੀਵਤ ਮਰਨਾ ਨਾਨਕ ਹੁਕਮ ਪਛਾਣਣੀ ਹੈ ਤੌ ਖਸਮੇ ਮਿਲਣਾ ਮਹਿਰਸ ਕਰਾਂ ਗੁਰਬਾਣੀ ਜਿਤਨੀ ਬਾਰੀਕ ਹੈ ਤੇ ਈਸ਼ਵਰ ਦੇ ਜਿਤਨੇ ਬਾਰੀਕ ਸਿਧਾਂਤ ਸਾਡੇ ਸਾਹਮਣੇ ਰੱਖ ਰਹੀ ਹੈ ਇਹ ਅਜੇ ਸਿੱਖ ਜਗਤ ਨੇ ਨਹੀਂ ਸਮਝਿਆ ਨਾ ਖੁਦ ਸਮਝੇ ਨੇ ਨਾ ਜਗਤ ਨੂੰ ਸਮਝਾ ਸਕੇ ਇਸ ਵਾਸਤੇ ਪਖੰਡ ਪੰਜਾਬ ਦੇ ਵਿੱਚ ਵੀ ਪੈਦਾ ਹੋ ਗਿਆ ਕਿਦਰੇ ਨਿਰੰਕਾਰੀਆਂ ਦੇ ਰੂਪ ਵਿੱਚ ਕਿਦਰੇ ਰਾਧਾ ਸਵਾਮੀਆ ਦੇ ਰੂਪ ਵਿੱਚ ਗਿਆਨ ਦਾ ਸਾਗਰ ਕੋਲ ਮੌਜੂਦ ਹੋਵੇ ਤੇ ਫਿਰ ਇਸ ਪ੍ਰਾਂਤ ਦੇ ਵਿੱਚ ਪਖੰਡ ਪੈਦਾ ਹੋਵੇ ਇਸ ਗੱਲ ਦਾ ਸਬੂਤ ਹੈ ਸਿੱਖ ਨੇ ਗੁਰਬਾਣੀ ਸਮਝੀ ਨਹੀਂ ਡਾਕਟਰ ਮੁਹੰਮਦ ਇਕਵਾਲ ਬਾਗੇਦਰਾ ਦੇ ਵਿੱਚ ਦੋ ਮਹਾਪੁਰਸ਼ਾਂ ਦਾ ਜ਼ਿਕਰ ਕਰਦਾ ਹੈ ਕਹਿੰਦਾ ਦੁਨੀਆ ਇਹਨਾਂ ਦੋਹਾਂ ਨੂੰ ਨਹੀਂ ਸਮਝ ਸਕੀ ਕਿਉਂ ਇਹਨਾਂ ਦੋਹਾਂ ਦੀ ਗੱਲ ਬੜੀ ਬਾਰੀਕ ਸੀ ਕਿਹੜੇ ਦੋ ਇੱਕ ਮਹਾਤਮਾ ਬੁੱਧ ਇੱਕ ਗੁਰੂ ਨਾਨਕ ਦੋਹਾਂ ਬਾਰੇ ਇਹ ਕਹਿੰਦਾ ਸ਼ਮਾ ਗੌਤਮ ਜਲ ਰਹੀ ਹੈ ਮਹਿਫਿਲ ਅਗਿਆਰوں ਵਿੱਚ ਗੌਤਮ ਦਾ ਦੀਵਾ ਜਲਿਆ ਝੂਠਿਆਂ ਦੀ ਮਹਿਫਿਲ ਵਿੱਚ ਅਗਿਆਰਾਂ ਮਕਾਰਾਂ ਦੀ ਮਹਿਫਿਲ ਵਿੱਚ ਉਸ ਦੀ ਰੋਸ਼ਨੀ ਤੋਂ ਲਾਭ ਨਹੀਂ ਲਿਆ ਗੁਰੂ ਨਾਨਕ ਬਾਰੇ ਇਹ ਕਹਿੰਦਾ ਸ਼ਮਾ ਹਕ ਸੇ ਜੋ ਮੁਨਵਰ ਹੋ ਉਹ ਇਹ ਮਹਿਫਿਲ ਨਹੀਂ ਥੀ baarish rehmat hui par zamee kaabil na thi gurnanik da deeva jalya andhiyaan di mehfil de vich logan ne akhaan hi nahi kholi paave bahut deeve jalaaye nau khand prithvi ch gurnanik ne gyaan de deepak jalaaye kisene akhi nahi kholi te jad akhi nahi kholi to andhera reh sikkh jagat di agyannta nu dekh ke khaa ja sakda hai ਜਿਸ ਤਰ੍ਹਾਂ ਇਹ ਭਟਕਦੇ ਪੈਨ ਹੈ ਛੋਟੇ ਛੋਟੇ धागे ਤਵੀਜ਼ਾਂ ਦੇ ਚੱਕਰ ਵਿੱਚ ਤੇ ਪਖੰਡ ਦੇ ਵਿੱਚ ਉਸ ਤੋਂ ਪਤਾ ਚੱਲਦਾ ਸ਼ਬਦ ਦੀ ਸਮਝ ਨਹੀਂ ਆਈ ਸੂਝ ਨਹੀਂ ਆਈ ਸੀ ਸੰਸਾਰ ਪਦਾਰਤ ਹੈ ਗੁਰੂ ਸ਼ਬਦ ਹੈ ਪਰਮਾਤਮਾ ਪਰਮ ਚੇਤਨਾ ਹੈ ਸੰਸਾਰ ਵੇਖਣ ਦਾ ਵਿਸ਼ਾ ਹੈ ਗੁਰੂ ਸੁਣਨ ਦਾ ਵਿਸ਼ਾ ਹੈ ਪਰਮਾਤਮਾ ਅਨੁਭਵ ਕਰਨ ਦਾ ਵਿਸ਼ਾ ਹੈ ਅਨੁਭਵ ਮਹਿਸੂਸ ਅਨੁਭਵ ਉਸ ਨੂੰ ਸਿਰਫ ਅਨੁਭਵ ਹੀ ਕਰਨਾ ਹੁੰਦਾ ਹੈ ਯ ਉਸ ਨੂੰ ਤੀਸਰਾ ਨੇਤਰ ਵੀ ਕਹਿੰਦੇ ਨੇ ਤ੍ਰिलोचन ਤੀਜਾ ਨੇਦਰ ਤੀਜੀ ਅੱਖ ਖੁੱਲੇ ਤੋਂ ਦਿਖਾਈ ਦੇਵੇ ਹੁੰਦੀ ਨਹੀਂ ਉਹ ਅਨੁਭਵ ਦੀ ਅੱਖ ਤੀਜੀ ਅੱਖ ਖੁੱਲੇ ਤੋਂ ਮਹਿਸੂਸ ਹੋਵੇ ਉਹ ਦਿਖਾਈ ਵੀ ਦੇਵੇ ਉਹ ਸੁਣਾਈ ਵੀ ਦੇਵੇ ਪਰ ਜੋ ਤੀਜੀ ਅੱਖ ਖੁੱਲ੍ਹੇ ਉਸ ਤੋਂ ਬਿਨਾ ਉਸ ਦਾ ਕੁਝ ਵੀ ਨਹੀਂ ਪਤਾ ਚੱਲਦਾ ਅਨਭਵੀ ਗਿਆਨ ਔਰ ਇਹ ਅਨਭਵ ਉਦੋਂ ਪ੍ਰਾਪਤ ਹੁੰਦਾ ਹੈ ਤੀਜੀ ਅੱਖ ਉਦੋਂ ਖੁੱਲਦੀ ਹੈ ਜਦ ਕੋਈ ਗੁਰੂ ਨੂੰ ਸੁਣਦਾ ਹੈ ਮਤ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੇ ਕੋਈ ਸੁਣੇ ਫਿਰ ਤੀਜੀ ਅੱਖ ਖੁੱਲ ਜਾਂਦੀ ਹੈ ਫਿਰ ਹਰ ਪਾਸੇ ਪ੍ਰਭੂ ਹੀ ਦਿਖਾਈ ਦੇਣ ਲੱਗ ਪੈਂਦਾ ਹੈ ਪਰਮਾਤਮਾ ਦਿਖਾਈ ਦੇਣ ਲੱਗ ਪੈਂਦਾ ਹੈ ਮੈਂ ਦੇਖੇ ਹੋਰੀ ਹੂੰ ਚਾ ਮੋਹਨ ਸਭ ਤੇ ਉੱਚ ਨୟ ਨୟ ਲੋਚਨ ਪੇਖਾ ਹਰ ਬਿਨ ਅਵਰ ਨ ਦੇਖਾ ਹੁ ਮੈਨੂੰ ਹਰੀ ਤੋਂ ਬਿਨਾ ਹੋਰ ਕੁਝ ਵੀ ਨਹੀਂ ਦਿਖਾਈ ਦਿੰਦਾ ਅਨਭਵੀ ਅੱਖ ਗੁਰੂ ਨੂੰ ਸੁਣ ਕੇ ਖੁੱਲਦੀ ਹੈ ਇਹ ਅੱਖਾਂ ਕੋਈ ਬਾਹਰ ਦੀ ਆਵਾਜ਼ ਸੁਣ ਕੇ ਵੀ ਖੁੱਲ ਜਾਂਦੀਆਂ ਨੀਂਦ ਦੇ ਚ ਪਿਆ ਅੱਖਾਂ ਬੰਦ ਨੇ ਖੜਾ ਆਵਾਜ਼ ਹੋਈ ਤਾਂ ਅੱਖ ਖੁੱਲ ਗਈ ਸੰਸਾਰ ਦਿਖਾਈ ਦੇਣ ਲੱਗ ਪਿਆ ਪਰ ਅਨਭਵੀ ਅੱਖ ਉਦੋਂ ਖੁੱਲਦੀ ਹੈ ਜਦ ਕੋਈ ਗੁਰੂ ਨੂੰ ਸੁਣਦਾ ਹੈ ਤੇ ਗੁਰੂ ਸੁਣਨ ਦਾ ਵੇਸ਼ ਹੈ ਔਰ ਜੋ ਸੁਣਨ ਦਾ ਵੇਸ਼ ਹੈ ਤੋ ਫਿਰ ਉਹ ਸ਼ਬਦ ਹੈ ਸਰੀਰ ਨਹੀਂ ਹੈ 5-7 ਮਿੰਟ ਮੈਂ ਆਪ ਜੀ ਦੇ ਹੋਰ ਲਵਾਂ ਤਾਂ ਕਿ ਗੱਲ ਤੁਹਾਡੀ ਪਕੜ ਦੇ ਚ ਆ ਜਾਵੇ ਵੈਸੇ ਮੈਨੂੰ ਆ ਕੇ ਖੁਸ਼ੀ ਹੋਈ ਇਹ ਨਿਰਮਲੇ ਮਾਤਮ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਗੁਰਗੱਦੀ ਨਿਸ਼ੀਨੀ ਪਰਮ ਮਨਾ ਰਹੇ ਨੇ ਤੇ ਮੇਰਾ ਬਚਪਨਾ ਇੱਕ ਨਿਰਮਲੇ ਮਹਾਪੁਰਸ਼ਾਂ ਦੇ ਨਾਲ ਬਤੀਤ ਹੋਇਆ ਹੈ ਬਾਬਾ ਬਲਵੰਦ ਸਿੰਘ ਜੀ ਨਿਰਮਲੇ ਗੁਰਬਾਣੀ ਗ੍ਰੈਮਰ ਮੈਂ ਥੋੜੀ ਬਹੁਤ ਉਹਨਾਂ ਕੋਲ ਪੜ੍ਹੀ ਸੀ ਗੁਰਬਾਣੀ ਵਿਆਕਰਨ ਗੁਰੂ ਗੁਰੰਤ ਸਾਹਿਬ ਦੇ ਉਮਾਨ ਉਬਾਸ਼ਕ ਆਹ ਕਹਿੰਦੇ ਸਨ ਇਹ ਮੇਰੇ ਇਸ਼ਟ ਦੇਵ ਨੇ ਜਿਸ ਦਿਨ ਕਿਦਰੇ ਬੈਠਣਾ ਨਸੀਬ ਨਾ ਹੋਵੇ ਗੁਰਦੁਆਰਾ ਕਿਸੇ ਦਿਨ ਸਫਰ 'ਚ ਰਹਿ ਗਿਆਂ ਤੋ ਕਹਿ ਦਿੰਦੇ ਸਨ ਅੱਜ ਇਸ਼ਟ ਦੇ ਦਰਸ਼ਨ ਨਹੀਂ ਹੋਏ ਅੱਜ ਇਸ਼ਟ ਕੋਲ ਨਹੀਂ ਬੈਠਾ ਔਰ ਮੈਨੂੰ ਕਹਿੰਦੇ ਹੁੰਦੇ ਸਨ ਮਸਕੀਨ ਜਿਵੇਂ ਪੁੱਤਰਾਂ ਕੋਲ ਬੈਠੀਦਾ ਹੈ ਮਿਤਰਾਾਂ ਕੋਲ ਬੈਠੀਦਾ ਹੈ ਮਾਂ-ਬਾਪ ਕੋਲ ਬੈਠੀਦਾ ਹੈ ਗ੍ਰਸਤੀ ਪਤਨੀ ਕੋਲ ਬੈਠਦਾ ਹੈ ਪਤਨੀ ਪਤੀ ਕੋਲ ਬੈਠਦੀ ਹੈ ਉਸ ਦਾ ਆਪਣਾ ਆਪਣਾ ਅਸਰ ਹੈ ਮਨ ਦੇ ਉੱਤੇ ਇਸ ਤਰ੍ਹਾਂ ਗੁਰੂ ਕੋਲ ਬੈਠਣਾ ਹੀ ਚਾਹੀਦਾ ਉਸ ਬੈਠਣ ਦਾ ਆਪਣਾ ਪ੍ਰਭਾਵ ਹੈ ਔਰ ਜੇ ਗੁਰੂ ਨੂੰ ਸੁਣੀਏ ਤਾਂ ਫਿਰ ਅਨਭਵ ਦਾ ਉਹ ਨੇਤਰ ਖੁੱਲ੍ਹ ਜਾਂਦਾ ਹੈ ਤੀਜੀ ਅੱਖ ਖੁੱਲ੍ਹ ਜਾਂਦੀ ਹੈ ਤ੍ਰिलोचन ਤੀਸਰਾ ਨੇਤਰ ਇਨਾ ਦੋ ਅੱਖਾਂ ਦੇ ਵਿੱਚਕਾਰ ਸੁਣ ਕੇ ਹੀ ਖੁੱਲਦਾ ਹੈ ਗੁਰੂ ਨੂੰ ਸੁਣ ਕੇ ਖੁੱਲਦਾ ਹੈ ਔਰ ਜੈਸੇ ਖੁੱਲਦਾ ਹੈ ਤੋ ਪ੍ਰਭੂ ਦਿਖਾਈ ਦੇਣ ਲੱਗ ਪੈਂਦਾ ਹੈ ਪਰਮਾਤਮਾ ਤੇ ਗੁਰੂ ਵਿਅਕਤੀ ਨਹੀਂ ਨੇ ਸ਼ਕਤੀ ਨੇ ਗੁਰੂ ਸ਼ਕਤੀ ਦੇ ਰੂਪ ਦੇ ਸ਼ਬਦ ਹੈ ਪਰਮਾਤਮਾ ਸ਼ਕਤੀ ਦੇ ਰੂਪ ਵਿੱਚ ਪ੍ਰਕਾਸ਼ ਹੈ ਇਹ ਦੋਵੇਂ ਵਿਅਕਤੀ ਨਹੀਂ ਨੇ ਵਿਅਕਤੀ ਵਿਅਕਤੀ ਨਾਲ ਜੋੜ ਸਕਦਾ ਹੈ ਵਿਅਕਤੀ ਸ਼ਕਤੀ ਨਾਲ ਨਹੀਂ ਜੋੜ ਸਕਦਾ ਸ਼ਕਤੀ ਨਹੀਂ ਸ਼ਕਤੀ ਨਾਲ ਜੋੜਨਾ ਹੁਣ ਮੈਂ ਅਰਜ਼ ਕਰਾਂ ਅਗਰ ਪਰਮਾਤਮਾ ਨੂੰ ਤੁਸੀਂ ਵਿਅਕਤੀ ਮੰਨ ਲੋ ਤਾਂ ਫਿਰ ਉਸ ਦਾ ਜਨਮ ਵੀ ਮੰਨਣਾ ਪਏਗਾ ਤੇ ਜਿਸ ਦਾ ਜਨਮ ਮੰਨੀਏ ਉਸ ਦਾ ਮਰਨ ਵੀ ਮੰਨਣਾ ਪਏਗਾ ਉਹਦੀ ਮੌਤ ਵੀ ਹੈ ਕਲਗੀਧਰ ਪਿਤਾ ਕਹਿੰਦੇ ਨੇ ਆ ਜਨਮ ਹੈ ਆ ਮਰਨ ਹੈ ਤੇਰਾ ਕੋਈ ਜਨਮ ਨਹੀਂ ਤੇਰੀ ਕੋਈ ਮੌਤ ਨਹੀਂ अगर उस व्यक्ति मन लीए तो उसके मां बाप भी मनने गए क्योंकि व्यक्ति है आखिर व्यक्ति बाई बर्थ ही आएगा जन्म तो ही आएगा माँ बाप तो ही आएगा हो तो कोई कारण है तो साहब कहें ना तात हैं ना मात हैं ना जात हैं ना पात हैं कोई माँ बाप नहीं उसके कोई जात पात उसकी नहीं वो तो व्यक्ति नहीं है ਇਸ ਵਾਸਤੇ ਆਕਾਏ ਆ ਜਾਏ ਉਸ ਦੀ ਕੋਈ ਕਾਇਆ ਨਹੀਂ ਹੈ ਆ ਜਾਏ ਉਸ ਨੂੰ ਜਨਮ ਦੇਣ ਵਾਲਾ ਕੋਈ ਵੀ ਨਹੀਂ ਹੈ ਅਕਰਤਾ ਕਰਤ ਹੈ ਅਮਰਤਾ ਮ੍ਰਿਤ ਹੈ ਉਹ ਅਕਰਤ ਹੈ ਕਿਸੇ ਦੀ ਬਣਾਵਟ ਨਹੀਂ ਹੈ ਇਸ ਵਾਸਤੇ ਕੋਈ ਉਸ ਨੂੰ ਮਿਟਾ ਨਹੀਂ ਸਕਦਾ ਥਾ ਕਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋ ਅਗਰ ਉਸ ਨੂੰ ਵਿਅਕਤੀ ਮਨੋ तो मैं अर्ज करा व्यक्ति एक समय एक सारी एकोारी थावं नहीं है जैसे तुम इत बैठे हो अपने घर नहीं हो व्यक्ति एक समय हो एकोद सारी थावं पर नहीं तो जे परमात्मा भी व्यक्ति है तो किधे कैलाश पर्वत पर बैठा होगा इतने तो नहीं किधरे पाताल् होगा या जन्नत होगा इस्लाम के मुताबिक सतमें आसमान से होगा कम से कम इतने नहीं है अगर वह व्यक्ति है ਉਹ ਵਿਅਕਤੀ ਨਹੀਂ ਹੈ ਇਸ ਵਾਸਤੇ ਉਹ ਸਾਰੀ ਥਾਵਾਂ ਤੇ ਤੂੰ ਸਭ ਨਹੀਂ ਥਾਈ ਜਿੱਥੇ ਹੋ ਜਾਏ ਸਾਚਾ ਸਿਰਜਣ ਹਾਰ ਜੀ ਮੈਂ ਅਰਸ਼ ਕਰਾਂ ਅਸੀਂ ਪ੍ਰਮਾਤਮਾ ਤੋਂ ਬਾਰ ਨਹੀਂ ਜਾ ਸਕਦੇ ਅਸੀਂ ਪ੍ਰਮਾਤਮਾ ਨੂੰ ਗਵਾ ਨਹੀਂ ਸਕਦੇ ਅਸੀਂ ਪ੍ਰਮਾਤਮਾ ਨੂੰ ਭੁਲਾ ਸਕਦੇ ਹਾਂ ਭੁੱਲ ਸਕਦੇ ਜੈਸੇ ਇੱਕ ਉਦਾਹਰਣ ਮੈਂ ਦਿਆਂ ਇੱਕ ਮੱਛਲੀ ਸਾਗਰ ਦੇ ਸਮੁੰਦਰ ਦੇ ਵਿੱਚ ਕਈ ਦਫਾ ਆਪਣੇ ਵਤਨ ਤੋਂ ਬਹੁਤ ਦੂਰ ਚਲੀ ਜਾਂਦੀ ਹੈ ਔਰ ਅਕਸਰ ਚਲੀ ਜਾਂਦੀ ਹੈ ਇੱਕ ਮੱਛਲੀ ਆਪਣੇ ਪਰਿਵਾਰ ਤੋਂ ਬਹੁਤ ਦੂਰ ਜਾ ਸਕਦੀ ਹੈ ਔਰ ਅਕਸਰ ਚਲੀ ਜਾਂਦੀ ਹੈ ਹਜ਼ਾਰਾਂ ਮੀਲ ਦੂਰ ਚਲੀ ਜਾਂਦੀ ਹੈ ਇੱਕ ਮੱਛਲੀ ਆਪਣੇ ਪਰਿਵਾਰ ਤੋਂ ਬਹੁਤ ਦੂਰ ਜਾ ਸਕਦੀ ਹੈ ਔਰ ਅਕਸਰ ਚਲੀ ਜਾਂਦੀ ਹੈ ਪਰ ਲੱਖ ਵੀ ਕੋਸ਼ਿਸ਼ ਕਰੇ ਮੱਛਲੀ ਸਾਗਰ ਤੋਂ ਦੂਰ ਨਹੀਂ ਜਾ ਸਕਦੀ ਜਿੱਥੇ ਜਾਏਗੀ ਸਮੁੰਦਰ ਤੇ ਹੈ सागर ते है दूर चली गई अपने वतन तो दूर चली गई है इलाके दूर चली गई है परिवार को तो। सागर तो दूर नहीं गई मनुख अपने घर तो दूर जा सकता है, अपने परिवार तो, तो दूर जा सकता है, अपने वतन तो दूर जा सकता है, अपने जन्म सथल तो दूर जा सकता है, अपने परिवार तो दूर जा सकता भी कोशिश करे मनुख निरंकार तो दूर नहीं जा सकता जिथे जाएगा निरंकार ते है ਉਹ ਸਭ ਨੇ ਤਾਂ ਹੀ ਜਿੱਥੇ ਹੋਂ ਜਾਏ ਸਾਚਾ ਸਿਰਜਨਹਾਰ ਜਿਉ ਜੋ ਵਿਆਪਕ ਹੈ ਉਹ ਵਿਅਕਤੀ ਨਹੀਂ ਹੈ ਸ਼ਕਤੀ ਹੈ ਹੁਣ ਮੈਂ ਇਹਸ ਕਰਾਂ ਜੋ ਸਦਾ ਸੰਗ ਨਹੀਂ ਉਹ ਪ੍ਰਮਾਤਮਾ ਨਹੀਂ ਹੈ ਸਦਾ ਅੰਗ ਸੰਗੇ ਅਭੰਗੰ ਵਿਭੂਤੇ ਔਰ ਜੋ ਸਦਾ ਸੰਗ ਨਹੀਂ ਉਹ ਗੁਰੂ ਵੀ ਨਹੀਂ ਹੈ ਤੇ ਦੂਜੀ ਗੱਲ ਮੈਂ ਕਹਦੇ ਹਾਂ ਗੁਰੂ ਮੇਰੇ ਸੰਗ ਸਦਾ ਹੈ ਨਾਲ ਸ਼ਬਦ ਦੇ ਰੂਪ ਵਿੱਚ ਗੁਰੂ ਸਦਾ ਸੰਗ ਹੈ ਪ੍ਰਕਾਸ਼ ਦੇ ਰੂਪ ਵਿੱਚ ਸ਼ਕਤੀ ਦੇ ਰੂਪ ਵਿੱਚ ਪਰਮਾਤਮਾ ਸਦਾ ਸੰਗ ਹੈ ਕੋਈ ਗੁਰੂ ਨੂੰ ਸੁਣੇ ਤੇ ਪਰਮਾਤਮਾ ਨੂੰ ਵੇਖਣ ਦੇ ਵਿੱਚ ਸਮਰੱਥ ਹੋ ਜਾਵੇ ਔਰੰਗਜ਼ੇਬ ਜਿਹੜਾ ਕਿ ਮੁਸਲਮਾਨ ਸੀਗਾ ਨਮਾਜ਼ਾਂ ਪੜਦਾ ਸੀ ਰੋਜ਼ੇ ਰੱਖਦਾ ਸੀਗਾ ਆਪਣੇ ਆਪ ਨੂੰ ਪੱਕਾ ਤੇ ਸੱਚਾ ਮੁਸਲਮਾਨ ਕਹਿੰਦਾ ਸੀ ਲੇਕਿਨ ਸਿਰਫ ਕਹਿੰਦਾ ਸੀਗਾ ਉਹਦੇ ਅਮਲ ਦੇ ਵਿੱਚ ਨਜ਼ਰ ਨਹੀਂ ਸੀ ਆਉਂਦਾ ਕਿ ਉਹ ਮੁਸਲਮਾਨ ਹੈ ਗਰੋਂ ਮੁਸਲਮਾਨ ਹੁੰਦਾ ਤੇ ਇਸ ਤਰ੍ਹਾਂ ਦੇ ਜ਼ੁਲਮ ਨਾ ਕਰਦਾ ਜਿਹੜੇ ਉਹਨੇ ਆਪਣੇ ਪਰਿਵਾਰ ਦੇ ਉੱਤੇ ਵੀ ਕੀਤੇ ਤੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਦੇ ਉੱਤੇ ਵੀ ਕੀਤੇ ਆਪਣੇ ਪਰਿਵਾਰ ਵਾਲੇ ਜਿਹੜੇ ਸੀਗੇ ਉਹਦੇ ਚ ਦੇ ਭਰਾ ਵੀ ਸ਼ਾਮਿਲ ਸੀ ਉਹਦਾ ਮਾਪਿਓ ਉਹਦੀ ਭੈਣ ਉਹਨੇ ਉਹਨਾਂ ਦੇ ਉੱਤੇ ਵੀ ਜ਼ੁਲਮ ਦੀ ਇੰਤਹਾ ਕੀਤੀ ਕਾਦੇ ਵਾਸਤੇ ਕਿ ਕਿਤੇ ਜਾਇਦਾਦ ਨਾ ਉਹਨਾਂ ਦੇ ਜ਼ਰੀਏ ਬਾਹਰ ਚਲੀਏ ਜਾਂ ਜਾਇਦਾਦ ਦੀ ਤਕਸੀਮ ਨਾ ਹੋਈਏ ਜਾਂ ਉਹ ਜਿਹੜੀ ਸਲਤਨਤ ਹੈ ਉਹ ਨਾ ਉਹਦੇ ਕੋਲੋਂ ਚਲੀ ਜਾਵੇ ਆਪਣੀ ਬੇਟੀ ਜਿਹੜੀ ਕਿ ਅਸਕੀ ਸੀਗੀ ਉਹਦੀ ਜ਼ੈਬੁਨ ਨਿਸਾ ਉਹ ਵੀ ਉਹਦੇ ਜ਼ੁਲਮ ਤੋਂ ਬਚ ਨਾ ਸਕੀ 40 ਸਾਲ ਤੱਕ ਉਹਨੇ ਉਹਦੀ ਸ਼ਾਦੀ ਨਾ ਕੀਤੀ ਇਸ ਡਰ ਤੋਂ ਕਿ ਅਗਰ ਇਹਦੀ ਸ਼ਾਦੀ ਕਰਾਂਗਾ ਤਾਂ ਮੇਰੀ ਸਲਤਨਤ ਵਿੱਚੋਂ ਚਲੀ ਜਾਏ ਮੈਨੂੰ ਹਿੱਸਾ ਦੇਣਾ ਤਾਂ ਹੈ ਇਨਸਾਨ ਜੋ ਕੁਝ ਦੁਨੀਆ ਦੇ ਉੱਤੇ ਕਰਦਾ ਹੈ ਆਪਣੀ ਔਲਾਦ ਵਾਸਤੇ ਕਰਦਾ ਹੈ ਹਰ ਚੀਜ਼ ਤੇ ਅਗਰ ਉਹ ਕਿਸੇ ਨੂੰ ਤਰਜੀਹ ਦਿੰਦਾ ਤੇ ਆਪਣੀ ਔਲਾਦ ਨੂੰ ਦਿੰਦਾ ਹੈ ਲੇਕਿਨ ਔਰੰਗਜ਼ੇਬ ਨੇ ਆਪਣੀ ਔਲਾਦ ਦੇ ਉੱਤੇ ਵੀ ਜ਼ੁਲਮ ਕੀਤਾ ਔਰ ਫਿਰੋਜ਼ ਤੋਂ ਇਲਾਵਾ ਜਿਹੜੀਆਂ ਉਹਨੇ ਸਜ਼ਾਵਾਂ ਦਿੱਤੀਆਂ ਗੁਰੂ ਗੋਬਿੰਦ ਸਿੰਘ ਤੇ ਪਰਿਵਾਰ ਦੇ ਨਾਲ ਉਹਨੇ ਜੜੀ ਜ਼ੁਲਮ ਦੀ ਇੰਤਹਾ ਕੀਤੀ ਉਹ ਤੇ ਉਸ ਤੋਂ ਤੇ ਉਹਨੇ ਬਿਲਕੁਲ ਇੰਤਹਾ ਕਰ ਦਿੱਤੀ ਨਾ ਜ਼ੁਲਮ ਦੀ ਉਸ ਸਜ਼ਾਵਾਂ ਜਿਹੜੀਆਂ ਕਿ ਇਸਲਾਮ ਦੇ ਵਿੱਚ ਹੈ ਵੀ ਨਹੀਂ ਉਹਨੇ ਉਹ ਸਜ਼ਾਵਾਂ ਦਿੱਤੀਆਂ ਉਹ ਇੱਕ ਜ਼ਾਲਮ ਬਾਦਸ਼ਾਹ ਸੀ ਜਿਹੜਾ ਸਿਰਫ ਆਪਣੇ ਆਪ ਨੂੰ ਮੁਸਲਮਾਨ ਕਹਿੰਦਾ ਸੀ ਜਦ ਕੇ ਦੂਸਰੇ ਤਰਫ ਅਗਰ ਉਹਦੇ ਅਮਲ ਦੇਖੇ ਜਾਣ ਤੇ ਉਹ ਤਾਕਤ ਦੇ ਨਸ਼ੇ ਚ ਸੀਗਾ ਹੰਕਾਰ ਚ ਸੀਗਾ ਕਿ ਮੈਂ ਇਸ ਟੰਕ ਤਾਕਤ ਚ ਜ਼ੋਰ ਚ ਜੋ ਚਾਵੇ ਕਰ ਸਕਣਾ ਹੈਗਾ ਇਸ ਨਸ਼ੇ ਨੇ ਇਸ غرੂਰ ਨੇ ਇਸ ਹੰਕਾਰ ਨੇ ਉਹ ਕੋਲੋਂ ਜ਼ੁਲਮ ਤੇ ਬਰਬਰੀਅਤ ਕਰਵਾਈ ਔਰ ਐਸੇ ਜ਼ੁਲਮ ਤੇ ਬਰਬਰੀਅਤ ਉਹਨੇ ਕੀਤੀ ਕਿ ਜਿਸ ਦੀ ਇੰਤਹਾ ਨਹੀਂ ਅੱਜ ਉਹਦਾ ਕੋਈ ਨਾਮ ਲੈਣ ਵਾਲਾ ਵੀ ਨਹੀਂ ਹੈਗਾ ਤਾਕਤ ਤੇ ਜ਼ੋਰ ਦੇ ਤੇ ਉਹਨੇ ਕੀਤਾ ਵਕਤ ਦੇ ਬਾਦਸ਼ਾਹ ਜ਼ਾਲਮ ਬਾਦਸ਼ਾਹ ਹੋਣ ਦੇ ਨਾਤੇ ਉਹ ਸੰਗਾਸਣ ਤੇ ਸੀਗਾ ਫਤਹ ਦੇ ਸਿਗਾ ਹਰ ਚੀਜ਼ ਨੂੰ ਫਤਹ ਮਿਲਣ ਦੀ ਸੀ ਲੇਕਿਨ ਉਹ ਸਿਰਫ ਵਕਤੀ ਫਤਹ ਸੀ ਹਮੇਸ਼ਾ ਦੀ ਕਾਮਯਾਬੀ ਉਹਨਾਂ ਨੂੰ ਨਸੀਬ ਨਹੀਂ ਹੋਈ ਅਗਰ ਹਮੇਸ਼ਾ ਦੀ ਕਾਮਯਾਬੀ ਹੁੰਦੀ ਤੇ ਅੱਜ ਦਾ ਜ਼ਿਕਰ ਚੰਗੇ ਲਫ਼ਜ਼ਾਂ ਚ ਹੁੰਦਾ ਉਹਦਾ ਕੋਈ ਨਾਂ ਲੈਣ ਵਾਲਾ ਹੁੰਦਾ ਕਿ ਅੱਜ ਉਹਦੀ ਕਬਰ ਦੇ ਉੱਤੇ ਕੋਈ ਦੀਵਾ ਬਾਲਣ ਵਾਲਾ ਵੀ ਨਹੀਂ ਹੈ ਰੋਟਾ ਨੂੰ ਕਹਾਣੀ ਕੈਨਸਲ ਲਗੀ ਕਮੈਂਟਸ ਕਰਕੇ ਲਾਜ਼ਮੀ ਦੱਸੋ ਰੱਖਿਓ ਟੀਰਸਾਰਾ ਖਿਆਲ ਮਿਲ ਗਿਆ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼